ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵੀਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਉਸ ਤੋਂ ਬਾਅਦ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਤੇ ਲਓ ਜੀ, ਅੱਜ ਜਿਹੜੇ ਸੂਟ ਲੈ ਕੇ ਆਏ ਆ, ਕੁਛ ਤਾਂ ਉਹਦੇ ਚ ਰਾਮਟੈਕਸ ਦੇ ਡਿਸਕਾਊਂਟ ਦੇ ਸੂਟ ਹੋਣਗੇ ਤੇ ਚਾਰ ਕੁ ਸੂਟ ਹੈ ਜਿਹੜੇ ਦੁਪੱਟਿਆਂ ਵਾਲੇ ਬੜੇ ਖੂਬਸੂਰਤ ਜਿਹੇ ਸੂਟ ਨੇ। ਲਓ ਜੀ, ਪਹਿਲਾਂ ਤੁਸੀਂ ਰਾਮਟੈਕਸ ਦੇ ਡਿਸਕਾਊਂਟ ਵਾਲੇ ਸੂਟ ਦੇਖ ਲਓ। ਲਓ ਜੀ, ਡਿਸਕਾਊਂਟ ਵੀ ਕਾਫੀ ਜ਼ਿਆਦਾ ਹੈ ਜੀ ਇਹਦੇ ਤੇ, ਬਹੁਤ ਜ਼ਿਆਦਾ ਡਿਸਕਾਊਂਟ ਹੈ। ਔਰ ਰਾਮਟੈਕਸ ਦਾ ਕਾਟਨ ਦਾ ਸੂਟ ਹੈ, ਬਹੁਤ ਪਿਆਰਾ ਸੂਟ ਹੈ, ਬੋਟਲ ਗ੍ਰੀਨ ਕਲਰ ਹੈ। ਇਹ ਤੁਸੀਂ ਪਹਿਲਾਂ ਵੀ ਦੇਖਿਆ। ਇਹਦੇ ਤੇ ਨਾ ਦੋ ਫਲਾਵਰ ਪਏ ਹੋਏ ਨੇ, ਆਹ ਦੇਖੋ ਕਾਰਨਰਸ ਤੇ, ਇੱਕ ਇਹ ਵਾਲਾ, ਇੱਕ ਇੱਧਰ ਕਾਰਨਰ ਤੇ। ਹੁਣ ਜੇ ਆਪਾਂ ਫਲਾਵਰ ਨੂੰ ਦੇਖੀਏ ਐਂਡ ਟੂ ਐਂਡ ਤਾਂ 22 ਤੱਕ ਘੇਰਾ ਬਣੂਗਾ। ਜੇ ਤੁਸੀਂ ਵਧਾਉਣਾ ਹੈ ਤਾਂ ਕੱਟ ਵਰਕ ਹੈ ਜਿਹੜਾ ਉਹ 23.5 ਤੱਕ ਹੋਇਆ, ਤਾਂ ਤੁਸੀਂ 23.5 ਤੱਕ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਇੱਕ ਇਹਦੇ ਵਰਕ ਹੋਇਆ ਹੋਇਆ ਬਾਜੂ ਤੇ, ਬਾਜੂ ਤੇ ਵੀ ਤੁਹਾਨੂੰ ਇੱਕ ਫਲਾਵਰ ਮਿਲੂਗਾ ਨਾਲ। ਲਓ ਜੀ, ਪਹਿਲਾਂ ਇਹ ਸੂਟ ਆਪਾਂ 850 ਦੇ ਵਿੱਚ ਦਿੱਤੇ ਸੀਗੇ ਬਿਨਾਂ ਵਰਕ ਤੋਂ, ਠੀਕ ਹੈ ਜੀ। ਤੇ ਪਰ ਹੁਣ ਇਹਦੇ ਤੇ ਵਰਕ ਹੋ ਗਿਆ, ਫਿਰ ਵੀ ਅਸੀਂ ਡਿਸਕਾਊਂਟ ਦਿੱਤਾ ਇਹਦੇ ਤੇ, 895 ਦੇ ਵਿੱਚ ਮਿਲ ਜੂਗਾ ਇਹ ਸੂਟ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ ਵਿਦ ਵਰਕ, ਠੀਕ ਹੈ। ਕੱਲਾ ਕੱਟ ਵਰਕ ਹੀ ਨਹੀਂ ਹੈ, ਨਾਲ ਚਾਰ ਫਲਾਵਰ ਵੀ ਪਏ ਹੋਏ ਨੇ ਬਾਜੂ ਤੇ। ਤੇ ਇਹ ਹੈਗੀ ਇਹਦੇ ਨਾਲ ਬੋਟਲ ਗ੍ਰੀਨ ਸਲਵਾਰ। ਇਹਦੇ 'ਚ ਸਹੀ ਨਹੀਂ ਆਉਂਦਾ ਕਲਰ, ਬਹੁਤ ਸੋਹਣਾ ਕਲਰ ਹੈ।
ਨਹੀਂ, ਇੱਥੇ ਠੀਕ ਹੈ।
ਸਹੀ ਹੈ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜੀ।
ਸਹੀ ਹੈ।
895 ਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ।
ਜਮਾਂ ਸਹੀ ਹੈ ਕਲਰ।
ਅੱਛਾ, ਲਓ ਜੀ, ਅਗਲਾ ਦੇਖੋ। ਇਹ ਵੀ ਮੇਰਾ ਖਿਆਲ ਆ ਇੱਕ ਅੱਧਾ ਸੂਟ ਹੀ ਲੱਗਦਾ ਮੈਨੂੰ, ਆਹੀ ਲੱਗਦਾ, ਸ਼ਾਇਦ ਇੱਕ ਅੱਧਾ ਹੋਰ ਹੋਵੇ, ਪਤਾ ਨਹੀਂ ਹੈ ਮੈਨੂੰ। ਤੇ ਲਓ ਜੀ, ਇਹ ਵੀ ਰਾਮਟੈਕਸ ਦੀ ਕਾਟਨ ਹੈ, ਵਿਦ ਸਟੈਂਪ ਆਊਗਾ, 595 ਦੇ ਵਿੱਚ ਸੂਟ ਆਊਗਾ, ਰਾਮਟੈਕਸ ਦੀ ਕੈਮਰਿਕ ਕਾਟਨ। ਤੇ ਇਹ ਸਲਵਾਰ ਹੈ ਇਹਦੇ ਨਾਲ। ਹੁਣ ਤਾਂ ਬਸ ਬਿਲਕੁਲ ਹੀ ਲੁੱਟ ਦਾ ਮਾਲ ਹੀ ਹੈ ਜੀ, ਜਿਵੇਂ ਮਰਜ਼ੀ ਫਟਾਫਟ ਚੱਕਣ ਵਾਲਾ ਕੰਮ ਹੀ ਹੈ। ਤੇ 595, 575 ਦੇ ਵਿੱਚ ਸੂਟ ਆ ਜਾਊਗਾ ਤੁਹਾਡੇ ਕੋਲੇ, ਸ਼ਿਪਿੰਗ ਫ੍ਰੀ ਹੋਊ। ਨੈਕਸਟ ਇਹਦੇ ਵਿੱਚ ਇਹ ਵਾਲਾ ਕਲਰ ਹੈ, ਗ੍ਰੇ ਕਲਰ, ਸੇਮ ਹੀ ਹੈ, ਉਹ ਪਿੰਕ ਸੀਗਾ।
ਮੈਨੂੰ ਲੱਗਦਾ ਇਹ ਵੀ ਇਕੱਲਾ ਹੀ ਹੈ।
ਹਾਂ, ਇਹ ਕੱਲਾ ਹੀ ਹੈ, ਗ੍ਰੇ ਕਲਰ ਇੱਕੋ ਹੀ ਹੈ ਸਾਡੇ ਕੋਲੇ। ਬਸ ਹੁਣ ਕੱਲੇ ਕੱਲੇ ਜਿਹੇ ਸੂਟ ਰਹਿ ਗਏ ਨੇ ਜੀ। 575 ਦੇ ਵਿੱਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ ਤੇ ਇਸ ਕਰਕੇ ਤੁਹਾਨੂੰ ਇਹਦਾ ਬਹੁਤ ਫਾਇਦਾ ਹੋ ਜੂ, ਕਿਉਂਕਿ ਇਹ ਕੱਲੇ ਕੱਲੇ ਰਹਿ ਗਏ ਹੁਣ, ਇਸ ਕਰਕੇ ਇਹਨਾਂ ਤੇ ਡਿਸਕਾਊਂਟ ਜ਼ਿਆਦਾ ਹੋ ਗਿਆ। 650 ਵਾਲੇ ਸੂਟ ਹੈ ਜਿਹੜੇ 575 ਚ ਆ ਰਹੇ ਨੇ। ਇਹ ਵੀ ਸਿੰਗਲ ਪੀਸ ਹੈ। ਲਓ, ਇਹ ਸਲਵਾਰ ਤੇ ਇਹ ਹੈਗੀ ਸ਼ਰਟ, 575 ਦੇ ਵਿੱਚ ਆ ਜਾਊਗਾ। ਬਹੁਤ ਸੋਹਣੀ ਰਾਮਟੈਕਸ ਦੀ ਕੈਮਰਿਕ ਕਾਟਨ ਆਊਗੀ ਤੁਹਾਡੇ ਕੋਲੇ।
ਤੇ ਇਹ ਵੀ ਆਪਣੇ ਕੋਲੇ ਮੇਰਾ ਖਿਆਲ ਹੈ ਲਗਭਗ ਮੈਨੂੰ ਇਕੱਲਾ ਹੀ ਲੱਗਦਾ, ਇੱਕ ਅੱਧਾ ਭਾਵੇਂ ਹੋਰ ਹੋਵੇ। ਆ ਲਓ ਜੀ, ਇਹ ਵੀ ਰਾਮਟੈਕਸ ਦੇ ਵਿੱਚ ਹੀ ਆਊਗਾ। ਪ੍ਰਿੰਟ ਲਗਭਗ ਸੇਮ ਹੈ ਸਾਰਿਆਂ ਦੇ, ਬਸ ਕਲਰ ਦਾ ਫਰਕ ਪਈ ਜਾਂਦਾ। ਵਾਈਟ ਐਂਡ ਯੈਲੋ the contrast ਅੱਛਾ ਲੱਗਦਾ ਹੁੰਦਾ। ਸੋ ਸੋਹਣਾ ਸੂਟ ਹੈ। ਲਓ ਜੀ, ਆਹ ਵੀ ਲਾਸਟ ਸੂਟ ਹੈ, ਇਹਨੂੰ ਚੱਕ ਲਓ ਹੁਣ ਫਟਾਫਟ। ਠੀਕ ਹੈ ਜੀ, ਇਹ ਆਪਾਂ ਤੁਹਾਨੂੰ ਦਿੱਤਾ ਸੀਗਾ 750 ਚ, ਹੁਣ ਕਿਉਂਕਿ ਇਕੱਲਾ ਹੀ ਰਹਿ ਗਿਆ, ਇਸ ਕਰਕੇ ਇਹਦੇ ਤੇ ਥੋੜਾ ਜਿਹਾ ਡਿਸਕਾਊਂਟ ਹੋਰ ਦਿੰਦੇ ਆ ਤੁਹਾਨੂੰ ਅਸੀਂ। ਪਹਿਲਾਂ 750 ਚ ਦਿੱਤਾ ਸੀ, ਹੁਣ ਅਸੀਂ 735 ਚ ਦੇ ਦਿੰਦੇ ਹਾਂ, ਥੋੜਾ ਜਿਹਾ ਡਿਸਕਾਊਂਟ ਦੇ ਦਿੰਦੇ ਹਾਂ ਇਕੱਲਾ ਕਰਕੇ। ਲਓ ਜੀ, ਲਾਸਟ ਵਾਲਾ ਸੂਟ ਹੈ, ਠੀਕ ਹੈ, ਪਰ ਸਾਰੇ ਨਾ ਮੰਗਿਓ ਕਿਉਂਕਿ ਹੈ ਹੀ ਇੱਕੋ ਸਾਡੇ ਕੋਲ। ਲਓ ਜੀ, ਇਹ ਬਿਨਾਂ ਵਰਕ ਤੋਂ ਆਉਣਗੇ, ਰਾਮਟੈਕਸ ਦੀ ਗਲੇਸ ਕਾਟਨ, ਬੜੇ ਜ਼ਿਆਦਾ ਸੋਹਣੇ ਸੂਟ ਨੇ ਜੀ, ਕਾਫੀ ਜ਼ਿਆਦਾ। ਇਹ ਇਕੱਲਾ ਹੀ, ਆਹ ਇਕੱਲਾ ਪੀਸ ਹੈ, ਸਿੰਗਲ ਪੀਸ ਹੈ ਇਹ, ਇਸ ਕਲਰ ਦੇ ਵਿੱਚ ਇਹ ਇਕੱਲਾ ਹੀ ਪੀਸ ਹੈ। ਇਹ 'ਚ ਨਾ ਤਿੰਨ ਚਾਰ ਕਲਰ ਸੀਗੇ, ਜਿਹਦੇ ਵਿੱਚ ਲਗਭਗ ਇਕੱਲੇ ਇਕੱਲੇ ਜਿਹੇ ਰਹਿ ਗਏ ਨੇ ਹੁਣ। ਇਹ ਲਓ, ਇਹ ਵਾਲਾ ਬੜਾ ਮੋਬਿਸ਼ ਜਿਹਾ ਕਲਰ ਹੈਗਾ, ਬਹੁਤ ਪਿਆਰਾ ਜਿਹਾ। ਇਹ ਕੈਮਰਿਕ ਕਾਟਨ ਦੀ ਸਲਵਾਰ ਹੈ, ਇੱਕ ਮਿੰਟ, ਗਲੇਸ ਕਾਟਨ ਹੈ, ਗਲੇਸ ਕਾਟਨ ਦੀ ਹੋਈ ਸਲਵਾਰ ਹੈ ਤੇ ਗਲੇਸ ਕਾਟਨ ਦੀ ਹੋਈ ਸ਼ਰਟ ਹੈ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਰਾਮਟੈਕਸ ਦੇ ਸੂਟ ਨੇ ਜੀ। 950 ਚ ਦਿੱਤੇ ਸੀ, ਅੱਜ 850 ਦੇ ਵਿੱਚ ਦੇਵਾਂਗੇ। ਲਓ ਜੀ, ਇਹਦਾ ਕਲਰ ਦੇਖ ਲਓ, ਬਹੁਤ ਸੋਹਣੇ ਕਲਰ ਨੇ। ਸਹੀ ਆ ਰਹੇ? ਹਾਂ, ਕਲਰ ਸਹੀ ਆ ਰਹੇ ਨੇ। ਇਹ ਅਸੀਂ ਨਾ ਕਿਸੇ ਨੂੰ ਸਲਵਾਰਾਂ ਤੇ ਵਰਕ ਕਰਾ ਕੇ ਦਿੱਤੇ ਸੀ, ਬੜੇ ਜ਼ਿਆਦਾ ਸੋਹਣੇ ਹੋ ਗਏ ਸੀ ਸੂਟ। ਇਹ ਸੂਟ ਤਾਂ ਵੈਸੇ ਹੀ ਬਹੁਤ ਸੋਹਣੇ ਆ ਇਹ, ਪ੍ਰਿੰਟ ਐਂਡ ਕਲਰ ਕਾਫੀ ਜ਼ਿਆਦਾ ਸੋਹਣੇ ਲੱਗਦੇ ਨੇ ਜੀ। ਇਹਨਾਂ ਦੇ 850 ਚ ਆ ਜਾਣਗੇ, ਫ੍ਰੀ ਸ਼ਿਪਿੰਗ ਨਾਲ ਆਉਣਗੇ। ਲਓ ਜੀ, ਇੱਕ ਆਹ ਕਲਰ ਹੈ ਇਹਦੇ ਚ, ਗ੍ਰੇ ਜਿਹਾ, ਗ੍ਰੇ ਜਿਹੀ ਟੋਨ ਹੈ, ਗ੍ਰੇ ਜਿਹਾ ਕਲਰ ਹੈਗਾ ਇਹ, ਕਾਫੀ ਵਧੀਆ ਲੱਗਦਾ ਇਹ।
ਸਹੀ ਆਈ ਜਾਂਦਾ।
ਸਹੀ ਆ ਰਿਹਾ, ਬਹੁਤ ਸੋਹਣਾ ਸੂਟ ਹੈ। ਆਹ ਦੋ ਸੂਟ ਨੇ, ਆਹ ਮੈਨੂੰ ਲੱਗਦਾ ਮੈਂ ਪਹਿਲਾਂ ਤੁਹਾਨੂੰ ਦਿਖਾ ਚੁੱਕੀ ਇਹ।
ਨਹੀਂ।
ਨਹੀਂ ਦਿਖਾਇਆ? ਦਿਖਾਤਾ। ਇਹਦੇ ਨਾਲ ਦਾ ਪਹਿਲਾਂ ਮੈਂ ਤੁਹਾਨੂੰ ਦਿਖਾਤਾ। ਇਹ ਦੋ ਸੂਟ ਹੈ ਤੇ ਆਹ ਸੂਟ ਹੈ ਇੱਕ, ਇਹਦੇ ਤੇ ਵਰਕ ਹੋਇਆ ਹੋਇਆ। ਲਓ, ਇਹ ਥੋੜਾ ਜਿਹਾ ਮੌਵ ਜਿਹਾ ਸ਼ੇਡ ਹੈਗਾ, ਕਾਫੀ ਵਧੀਆ ਲੱਗਦਾ ਇਹ ਵੀ। ਇਹਦੇ ਤੇ ਡਬਲ ਡਬਲ ਜਿਹਾ ਇਹ ਵਾਲਾ ਵਰਕ ਹੋਇਆ। 23 ਘੇਰੇ ਦਾ ਸੂਟ ਹੈ ਜੀ ਇਹ, ਬਾਜੂ ਤੇ ਔਰ ਫਰੰਟ ਤੇ। ਹਾਂ, ਬੈਕ ਤਾਂ ਨਹੀਂ ਹੈਗੀ, ਦੇਖਾਂ ਬੈਕ ਵੀ ਸ਼ਾਇਦ ਲੱਗਦੀ ਹੈ, ਬੈਕ ਵੀ ਹੈ ਜੀ, ਬੈਕ ਤੇ ਵੀ ਹੈ। 1150 ਦਾ ਸੀ।
ਆਹੀ ਮੁੜਿਆ ਵੇ।
ਨਹੀਂ ਨਹੀਂ, ਹੈਗੀ ਹੈ ਬੈਕ।
ਵੇਖ।
ਹੈਗੀ ਹੈ ਹਾਂ।
ਅੱਛਾ।
ਬੈਕ ਤੇ ਵੀ ਹੈ, ਫਰੰਟ ਤੇ ਵੀ ਹੈ। ਪਹਿਲਾਂ 1050 ਦਾ ਸੀਗਾ, 1150 ਦਾ ਸੀ, ਅੱਜ 1050 ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਹੁਣ ਮੈਂ ਤੁਹਾਨੂੰ ਦੁਪੱਟਿਆਂ ਵਾਲੇ ਸੂਟ ਦਿਖਾਉਂਗੀ, ਦਿਲ ਥਾਮ ਕੇ ਦੇਖਿਓ। ਲਓ ਜੀ, ਪਹਿਲਾ ਸੂਟ ਬੜੇ ਦਿਨਾਂ ਤੋਂ ਵੇਟ ਕਰ ਰਹੀਆਂ ਸੀ ਭੈਣਾਂ, ਮੈਂ ਇੱਕ ਦਿਨ ਫੋਟੋ ਪਾਈ ਸੀਗੀ।
ਲਓ, ਕਾਫੀ ਸੋਹਣੇ ਲੱਗਦੇ ਨੇ ਇਹ ਸੂਟ। ਇਹ ਨਾ ਮਸਲੀਨ ਟਾਈਪ ਹੀ ਹੈ ਕੱਪੜਾ, ਚਾਹੇ ਤੁਸੀਂ ਇਹਨੂੰ ਲਾਈਨਿੰਗ ਲਾ ਲਓ, ਚਾਹੇ ਤੁਸੀਂ ਇਹਨੂੰ ਲਾਈਨਿੰਗ ਨਾ ਲਾਓ, ਪਰ ਜੇ ਕਿਸੇ ਬਾਹਰਲੀ ਭੈਣ ਨੇ ਲੈਣਾ, ਉਹ ਬਿਨਾਂ ਲਾਈਨਿੰਗ ਤੋਂ ਨਾ ਲਿਓ ਜੀ, ਕਿਉਂਕਿ ਤੁਹਾਡੀਆਂ ਮਸ਼ੀਨਾਂ ਤੋਂ ਸਾਨੂੰ ਬਹੁਤ ਡਰ ਲੱਗਦਾ। ਤੁਹਾਡੀਆਂ ਮਸ਼ੀਨਾਂ ਕੱਪੜੇ ਦੀ ਜਾਨ ਕੱਢ ਦਿੰਦੀਆਂ ਜੀ। ਲਓ ਲਓ ਜੀ, ਇਹ ਸਾਰੇ ਫਰੰਟ ਦੇ ਉੱਪਰ ਨਾ ਤੁਹਾਨੂੰ ਇਦਾਂ ਵਰਕ ਮਿਲੂਗਾ। ਦੇਖੋ, ਇਹ ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ ਹੋ ਔਰ ਫਰੰਟ ਬੈਕ ਲਾਈਨਿੰਗ ਲਾ ਕੇ ਵੀ ਬਣਾ ਸਕਦੇ ਹੋ ਤੁਸੀਂ। 5 ਮੀਟਰ ਦੇ ਵਿੱਚ ਇਸ ਤਰ੍ਹਾਂ ਸੂਟ ਮਿਲੂਗਾ। ਤੇ ਘੇਰਾ ਦੇਖੋ ਤੁਸੀਂ ਪਹਿਲਾਂ, ਘੇਰੇ ਦੇ ਉੱਪਰ ਵਰਕ ਦੇਖੋ, ਬੜਾ ਪਿਆਰਾ ਵਰਕ ਹੈ ਇਹਦੇ ਤੇ। ਹਾਂ,
ਘੇਰਾ ਤਾਂ ਬਹੁਤ ਹੈ।
ਲਓ ਜੀ, ਘੇਰਾ 25.5 ਆ ਲਗਭਗ। ਫਿਰ ਤੁਸੀਂ ਸਾਰੇ ਫਰੰਟ ਦੇ ਉੱਪਰ ਥ੍ਰੈਡ ਵਰਕ ਪਲੱਸ ਜਰੀ ਵਰਕ, ਨਾਲ ਸਰਵੋਸਕੀ ਵੀ ਲੱਗੀ ਹੋਈ ਹੈ ਇਹਦੇ ਤੇ। ਕਲਰ ਬਹੁਤ ਸੋਹਣਾ, ਸਹੀ ਆ ਰਿਹਾ ਵੀ ਕਲਰ ਦੂਰੋਂ ਸਹੀ ਆਉਂਦਾ ਹੋਊ। ਲਓ ਜੀ, ਉੱਪਰ ਤੱਕ ਸਾਰੇ ਵਰਕ ਹੈ ਇਹਦੇ, ਇਹ ਨਹੀਂ ਹੈ ਕਿ ਥੋੜਾ ਜਿਹਾ ਫਰੰਟ ਹੈ, ਸਾਰੇ ਫਰੰਟ ਦੇ ਉੱਪਰ ਵਰਕ ਮਿਲੂਗਾ ਤੁਹਾਨੂੰ ਇਹਦੇ ਤੇ।
ਸਹੀ ਹੈ।
ਬਹੁਤ ਸੋਹਣਾ ਵਰਕ ਹੋਇਆ ਹੋਇਆ। ਨੈਕਸਟ ਆਪਾਂ ਦੇਖਦੇ ਹਾਂ ਹੋਰ ਇਹਦਾ ਵਰਕ ਕਿੱਥੇ ਹੈ। ਲਓ ਜੀ, ਇਹ ਇਹਦਾ ਬਾਜੂ ਵਰਕ ਹੈ, ਪਿਆਰਾ ਜਿਹਾ ਵਰਕ, ਬਹੁਤ ਸੋਹਣਾ ਵਰਕ ਤੇ ਸੋਹਣਾ ਜਿਹਾ ਸਟੱਫ। ਇਹਦੇ 'ਚ ਆਪਾਂ ਪਹਿਲਾਂ ਵੀ ਦਿੱਤੇ ਸੀ, ਉਹ ਬਲੌਕ ਪੇਂਟਿੰਗ ਦੀ ਸੀ, ਇਸ ਸਟੱਫ ਦੇ ਵਿੱਚ ਦਿੱਤੇ ਸੀ, ਬੜੀ ਡਿਮਾਂਡ ਦੇ ਵਿੱਚ ਰਹੇ ਸੀ ਉਹ ਵਾਲੇ ਸੂਟ ਆਪਣੇ, ਬਹੁਤ ਜ਼ਿਆਦਾ ਪਸੰਦ ਕੀਤੇ ਗਏ ਸੀ ਭੈਣਾਂ ਵੱਲੋਂ, ਪਰ ਦੁਬਾਰਾ ਆਪਾਂ ਨੂੰ ਮਿਲੇ ਨਹੀਂ ਸੀਗੇ। ਤੇ ਇਹ ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਨੂੰ ਦੁਬਾਰਾ ਮਿਲ ਜਾਣ, ਕਿਉਂਕਿ ਹਰੇਕ ਕਲਰ ਦੇ ਵਿੱਚ ਹਜੇ ਫਿਲਹਾਲ ਸਾਡੇ ਕੋਲ ਇੱਕ ਇੱਕ ਹੀ ਸੂਟ ਹੈਗਾ। ਲਓ, ਇਹ ਵਾਲੀ ਡਿਜ਼ਾਈਨਿੰਗ ਹੈ ਜਿਹੜਾ ਪਾ ਰੱਖਿਆ, ਠੀਕ ਹੈ। ਤੇ ਚਾਈਨਾ ਕੋਟੇ ਦਾ ਨਾਲ ਮਿਲੂਗਾ ਦੁਪੱਟਾ, ਔਰ ਦੁਪੱਟੇ ਦੇ ਵਿੱਚ ਵੀ ਵਰਕ ਮਿਲੂਗਾ।
ਚੈਨਾ
ਬਹੁਤ ਸੋਹਣਾ, ਨਹੀਂ ਕਾਟਨ ਜਿਹਾ ਹੀ ਲੱਗ ਰਿਹਾ। ਹਾਂ, ਚਾਈਨਾ ਕੋਟਾ ਹੀ ਹੈ, ਹਲਕੀ ਜੀ ਇਹਦੇ ਵਿੱਚ ਨਾ ਸ਼ਾਈਨ ਹੁੰਦੀ ਹੈ। ਬੜਾ ਸੋਹਣਾ ਦੁਪੱਟਾ ਹੈ ਜੀ, ਲਓ, ਬਹੁਤ ਪਿਆਰਾ ਦੁਪੱਟਾ ਹੈ। ਆਹ ਧਾਗੇ ਜਿਹੇ ਕੱਟਣ ਵਾਲੇ ਹੈ।
ਸ਼ਾਈਨਿੰਗ ਸੂਟ 'ਚ ਵੀ ਹੈ।
ਹਾਂ, ਸੂਟ ਦੇ ਵਿੱਚ ਵੀ ਸ਼ਾਈਨਿੰਗ ਹੈਗੀ ਹੈ ਤੇ ਦੁਪੱਟੇ 'ਚ ਵੀ ਆ। ਲਓ, ਫੋਰ ਸਾਈਡ ਬਲੈਕ ਲੇਸ ਤੇ ਇਹ ਵਾਲਾ ਮਿਲੂਗਾ ਇਹਦੇ ਤੇ ਵਰਕ। ਖੁੱਲਾ ਡੁੱਲਾ ਦੁਪੱਟਾ, 2.25 ਤੋਂ ਜ਼ਿਆਦਾ, 240 ਕੁ ਹੋਊਗਾ, ਠੀਕ ਹੈ ਜੀ। ਤੇ ਸੌਫਟਨੈਸ ਇੰਨੀ ਦੁਪੱਟੇ ਦੇ ਵਿੱਚ, ਜਿਵੇਂ ਮਰਜ਼ੀ ਸਿਰ ਤੇ ਲਓ, ਕੋਈ ਚੱਕਰ ਨਹੀਂ, ਆਰਾਮ ਨਾਲ ਸਿਰ ਤੇ ਲੈ ਸਕਦੇ ਹੋ ਤੁਸੀਂ। ਬਹੁਤ ਵਧੀਆ ਦੁਪੱਟਾ ਹੈਗਾ ਤੇ ਬਹੁਤ ਵਧੀਆ ਤੇ ਲੱਗੀ ਹੋਈ ਹੈ ਲੇਸ। ਤੇ ਅੱਜ ਪਰ ਸੂਟ ਇਹ ਤੁਹਾਨੂੰ ਮਿਲੂਗਾ ਜੀ 1150 ਚ। ਆ ਲਓ, ਅਗਲਾ ਦੇਖੋ, ਇਹ ਗ੍ਰੇ ਕਲਰ ਚ ਆ, ਬਸ ਸੇਮ ਹੀ ਹੈ। ਮੈਂ ਤੁਹਾਨੂੰ ਇਦਾਂ ਦਿਖਾ ਦਿੰਦੀ ਹਾਂ ਕਿ ਕਲਰ ਗ੍ਰੇ ਹੈ ਇਹਦਾ ਬਸ।
ਉਹੀ ਚੀਜ਼ ਹੈ।
ਬਹੁਤ ਸੋਹਣਾ ਸੂਟ ਹੈ, ਕਲਰ ਇਹਦਾ ਵੀ ਬਹੁਤ ਸੋਹਣਾ ਹੈ, ਠੀਕ ਹੈ ਜੀ।
ਸਟੱਫ ਹੈਗਾ ਨਾ ਜਿਹੜਾ ਹੈ ਤਾਂ ਇਹ ਮਸਲੀਨ ਦਾ ਟੱਚ ਜਿਹਾ ਵਿੱਚ, ਪਰ ਹੈ ਬਹੁਤ ਵਧੀਆ।
ਚਮਕ ਹੈ ਵਿੱਚ।
ਹਾਂ, ਬਿਨਾਂ ਲਾਈਨਿੰਗ ਤੋਂ ਬਣ ਸਕਦਾ ਇਹ ਸੂਟ। ਗ੍ਰੇ ਕਲਰ ਸਹੀ ਆ ਰਿਹਾ ਹੋਣਾ ਤੁਹਾਡੇ ਕੋਲੇ, ਸੋਹਣਾ ਜਿਹਾ ਗ੍ਰੇ ਹੈ। ਤੇ ਨਾਲ ਇਹ ਵਾਲਾ ਦੁਪੱਟਾ, ਠੀਕ ਹੈ, ਸੇਮ ਹੀ ਦੁਪੱਟਾ ਆਉਣਾ ਜਿਹੜਾ ਤੁਸੀਂ ਪਹਿਲਾਂ ਦੇਖ ਲਿਆ।
ਸਹੀ ਹੈ।
ਲਓ ਜੀ, ਆਪਾਂ ਬਾਅਦ ਚ ਇਕੱਠਾ ਕਰਦੇ ਹਾਂ। ਤੇ ਇੱਕ ਕਲਰ ਤੁਹਾਡੇ ਕੋਲੇ ਇਹ ਵਾਲਾ ਆਊਗਾ, ਮੈਂ ਕੱਢ ਕੇ ਦਿਖਾ ਦਿੰਦੀ ਹਾਂ ਵਿੱਚੋਂ, ਕਲਰ ਸਹੀ ਆ ਜਾਊਗਾ ਫਿਰ।
ਸਹੀ ਆਉਂਦਾ ਕਲਰ ਤਾਂ।
ਲਓ, ਇੱਕ ਇਹ ਵਾਲਾ ਸੂਟ ਮਿਲੂਗਾ, ਠੀਕ ਹੈ। ਬੇਫਿਕਰ ਹੋ ਕੇ ਚੱਕ ਲਓ ਤੁਸੀਂ, ਵਧੀਆ ਰਹੂਗਾ ਕੱਪੜਾ। ਇੱਕ ਆ ਵਾਈਨ ਸ਼ੇਡ ਹੈ। ਲਓ, ਇਹ ਵੀ ਕਲਰ ਬਹੁਤ ਸੋਹਣਾ। ਕਲਰ ਚਾਰ ਆ ਤੇ ਚਾਰ ਹੀ ਬਹੁਤ ਸੋਹਣੇ ਆ ਜੀ ਆਪਦੀ ਆਪਦੀ ਥਾਂ ਤੇ। ਲਓ, ਚਾਹੇ ਤੁਸੀਂ ਆਪ ਸਵਾ ਕੇ ਪਾਓ, ਚਾਹੇ ਤੁਸੀਂ ਕਿਸੇ ਨੂੰ ਗਿਫਟ ਦਿਓ, ਬਹੁਤ ਹੀ ਸੋਹਣੇ ਗਿਫਟ ਲਈ ਵੀ ਬਹੁਤ ਅੱਛੇ ਸੂਟ ਨੇ ਜੀ, 1150 ਦੇ ਵਿੱਚ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।